ਇਹ ਗੁਰਵਾਕ ਬਹੁਤ ਸਿੱਧਾ ਹੀ ਮਾਸ ਦਾ ਵਿਰੋਧ ਕਰਦਾ ਹੈ। ਕਬੀਰ ਭਾਂਗ ਮਾਛਲੀ ਸੁਰਾ ਪਾਨ, ਜੋ ਜੋ ਪ੍ਰਾਣੀ ਖਾਹੇ, ਤੀਰਥ ਵਰਤ ਨੇਮ ਕੀਏ ਤੇ ਸਭੈ ਰਸਾਤਲ ਜਾਹੇ। ਜੋ ਜੋ ਪ੍ਰਾਣੀ ਭਾਂਗ ਖਾਂਦੇ ਨੇ, ਜਿਹਦਾ ਭਾਵ ਇੱਥੇ ਮੁਰਗਾ ਹੈ, ਮੱਛੀ ਖਾਂਦੇ ਨੇ ਅਤੇ ਸ਼ਰਾਬ ਪੀਂਦੇ ਨੇ, ਉਹਨਾਂ ਦੇ ਤੀਰਥ, ਵਰਤ ਅਤੇ ਹੋਰ ਧਾਰਮਿਕ ਕੰਮ ਕੀਤੇ ਨਿਫਲ ਜਾਂਦੇ ਨੇ। ਜੇ ਭਾਂਗ ਦਾ ਅਰਥ ਭੰਗ ਵੀ ਕੀਤਾ ਜਾਵੇ ਤਾਂ ਮੱਛੀ ਦਾ ਜ਼ਿਕਰ ਤਾਂ ਇਸ ਸ਼ਲੋਕ ਵਿੱਚ ਆ ਹੀ ਗਿਆ ਹੈ। ਇਹ ਇੱਕ ਐਸਾ ਸਪਸ਼ਟ ਹੁਕਮ ਹੈ ਕਿ ਇਹਨਾਂ ਚੀਜ਼ਾਂ ਦਾ ਸੇਵਨ ਕਰਨ ਨਾਲ ਪੁੰਨ ਕਰਮਾਂ ਦਾ ਨਾਸ ਹੋ ਜਾਂਦਾ ਹੈ ਅਤੇ ਜੀਵ ਰਸਾਤਲ ਭਾਵ ਨਰਕ ਵਿੱਚ ਜਾਂਦੇ ਨੇ। ਸੋ ਇਸ ਕਰਕੇ ਜ਼ਰੂਰ ਹੀ ਮੀਟ ਖਾਣ ਦਾ ਤਿਆਗ ਕਰਨਾ ਚਾਹੀਦਾ।
ਜੋ ਕਿਸੇ ਦਾ ਗਲਾ ਕੱਟ ਕੇ ਉਸ ਦੀ ਹੱਤਿਆ ਕਰਕੇ ਮਾਸ ਹਾਸਲ ਕਰਦੇ ਹਨ ਅਤੇ ਇਸ ਮਾਸ ਨੂੰ ਖਾਂਦੇ ਹਨ, ਉਹਨਾਂ ਨੂੰ ਗੁਰਬਾਣੀ ਨੇ ਪਾਪੀ ਮੰਨਿਆ ਹੈ। ਕਬੀਰ ਖੂਬ ਖਾਣਾ ਖੀਚਰੀ, ਜਾਮ ਹੈ ਅੰਮ੍ਰਿਤ ਲੋਨ, ਹੇਰਾ ਰੋਟੀ ਕਾਰਣੇ ਗਲਾ ਕਟਾਵੇ ਕੌਣ। ਹੇਰਾ ਦਾ ਅਰਥ ਹੈ ਸ਼ਿਕਾਰ ਕੀਤਾ ਹੋਇਆ ਮਾਸ। ਹਜ਼ੂਰ ਸਮਝਾਉਂਦੇ ਹਨ ਕਿ ਖਿਚੜੀ ਖਾਣੀ ਹੀ ਠੀਕ ਹੈ, ਸ਼ਿਕਾਰ ਕੀਤੇ ਮਾਸ ਨਾਲ ਰੋਟੀ ਖਾ ਕੇ ਆਪਣਾ ਗਲਾ ਕੌਣ ਕਟਾਵੇ। ਇਸ ਦਾ ਇਹ ਭਾਵ ਹੈ ਕਿ ਜੋ ਮਾਸ ਲਈ ਜੀਵਾਂ ਦਾ ਸ਼ਿਕਾਰ ਕਰਦੇ ਹਨ, ਉਹਨਾਂ ਦਾ ਗਲਾ ਵੀ ਇਸ ਪਾਪ ਦੀ ਸਜ਼ਾ ਦੇ ਰੂਪ ਵਿੱਚ ਕੱਟਿਆ ਜਾਵੇਗਾ। ਸ੍ਰੀ ਜਪੁਜੀ ਸਾਹਿਬ ਵਿੱਚ ਬਹੁਤ ਸਪਸ਼ਟ ਪੰਕਤੀ ਹੈ, ਅਸੰਖ ਗਲਵੜ ਹੱਤਿਆ ਕਮਾਏ। ਇਹ ਪੰਕਤੀ 18ਵੀਂ ਪੌੜੀ ਵਿੱਚ ਹੈ, ਜਿਸ ਵਿੱਚ ਹੋਰ ਪਾਪੀਆਂ ਦਾ ਜ਼ਿਕਰ ਹੈ। ਜੋ ਗਲਵੜ ਹੋਰਨਾਂ ਜੀਵਾਂ ਦਾ ਗਲਾ ਵੱਢ ਕੇ ਹੱਤਿਆ ਕਰਦੇ ਹਨ, ਉਹਨਾਂ ਨੂੰ ਪਾਪੀ ਮੰਨਿਆ ਗਿਆ ਹੈ। ਖਾਣ ਵਾਲਾ ਮਾਸ ਪ੍ਰਾਪਤ ਕਰਨ ਲਈ ਜੀਵਾਂ ਦਾ ਗਲਾ ਵੱਢਿਆ ਜਾਂਦਾ ਹੈ, ਜਿਸ ਕਾਰਨ ਇਹ ਪਾਪ ਕਰਮ ਹੈ। ਇਸ ਲਈ ਮਾਸ ਖਾਣਾ ਗੁਰਮਤਿ ਵਿੱਚ ਪ੍ਰਵਾਨ ਨਹੀਂ ਹੈ।
ਰੋਜ਼ਾ ਧਰੈ ਮਨਾਵੈ ਅੱਲਾ, ਸਵਾਦਤ ਜੀ ਸੰਘਾਰੈ, ਆਪਾ ਦੇਖ ਅਵਰ ਨਹੀਂ ਦੇਖੈ, ਕਾਹੇ ਕੋ ਝੱਖ ਮਾਰੈ। ਜੋ ਲੋਕ ਆਪਣੀ ਜੀਭ ਦੇ ਸਵਾਦ ਲਈ ਜੀਵਾਂ ਨੂੰ ਸੰਘਾਰਦੇ ਹਨ, ਭਾਵ ਉਹਨਾਂ ਦਾ ਕਤਲ ਕਰਦੇ ਹਨ, ਉਹ ਜਦੋਂ ਰੋਜ਼ੇ ਧਰਦੇ ਹਨ ਜਾਂ ਹੋਰ ਤਰੀਕਿਆਂ ਨਾਲ ਅੱਲਾ ਨੂੰ ਮਨਾਉਂਦੇ ਹਨ ਤਾਂ ਝੱਖ ਹੀ ਮਾਰਦੇ ਨੇ, ਕਿਉਂਕਿ ਅੱਲਾ ਇਦਾਂ ਖੁਸ਼ ਨਹੀਂ ਹੁੰਦਾ ਕਿ ਇੱਕ ਪਾਸੇ ਧਾਰਮਿਕ ਕੰਮ ਕਰੀ ਚੱਲੋ ਅਤੇ ਦੂਜੇ ਪਾਸੇ ਆਪਣੇ ਜੀਭ ਦੇ ਰਸ ਲਈ ਜੀਵਾਂ ਨੂੰ ਮਾਰੀ ਚੱਲੋ। ਜੋ ਸਾਡੇ ਸਿੱਖ ਅਖਵਾਉਣ ਵਾਲੇ ਵੀਰ ਨਿਸੰਗ ਹੋ ਕੇ ਮਾਸ ਵੀ ਖਾਈ ਜਾਂਦੇ ਹਨ ਅਤੇ ਨਾਲ ਦੀ ਨਾਲ ਪਾਠ ਵੀ ਕਰੀ ਜਾਂਦੇ ਹਨ, ਉਹ ਗੁਰਮਤਿ ਅਨੁਸਾਰ ਗਲਤ ਕਰਦੇ ਹਨ।
ਗੁਰਮਤਿ ਵਿੱਚ ਜ਼ੋਰ ਜ਼ਬਰਦਸਤੀ ਨੂੰ ਬਹੁਤ ਗਲਤ ਮੰਨਿਆ ਗਿਆ ਹੈ। ਮੁਸਲਮਾਨ ਇੱਕ ਪਾਸੇ ਜੀਵਾਂ ਨੂੰ ਮਾਰਨ ਲੱਗੇ ਜੀਵਾਂ ਤੇ ਜ਼ੋਰ ਜ਼ਬਰਦਸਤੀ ਕਰਕੇ ਜ਼ੁਲਮ ਕਰਦੇ ਸਨ ਅਤੇ ਦੂਜੇ ਪਾਸੇ ਇਸ ਨੂੰ ਧਾਰਮਿਕ ਕੰਮ ਸਮਝਦੇ ਸਨ ਕਿ ਇਹ ਹਲਾਲ ਕੰਮ ਹੈ। ਉਹਨਾਂ ਲਈ ਗੁਰਬਾਣੀ ਸਵਾਲ ਕਰਦੀ ਹੈ ਕਿ ਜਦੋਂ ਅੱਗੇ ਦਰਗਾਹ ਵਿੱਚ ਧਰਮਰਾਏ ਦੇ ਦਫ਼ਤਰ ਵਿੱਚ ਲੇਖਾ ਮੰਗਿਆ ਜਾਵੇਗਾ ਤਾਂ ਉਦੋਂ ਉਹਨਾਂ ਦਾ ਕੀ ਹਾਲ ਹੋਵੇਗਾ। ਕਬੀਰ ਜ਼ੋਰੀ ਕੀਏ ਜ਼ੁਲਮ ਹੈ, ਕਹਤਾ ਨਾਉ ਹਲਾਲ, ਦਫ਼ਤਰ ਲੇਖਾ ਮੰਗੀਐ ਤਬ ਹੋਏਗੋ ਕੌਣ ਹਵਾਲ। ਇਸੇ ਖਿਆਲ ਨੂੰ ਗੁਰਬਾਣੀ ਹੋਰ ਨਿਖਾਰ ਕੇ ਇਸ ਪ੍ਰਕਾਰ ਨਿਰੂਪਣ ਕਰਦੀ ਹੈ। ਕਬੀਰ ਜ਼ੋਰ ਕੀਆ ਸੋ ਜ਼ੁਲਮ ਹੈ, ਲੈ ਜਵਾਬ ਖੁਦਾਏ, ਦਫ਼ਤਰ ਲੇਖਾ ਨਿਕਸੈ, ਮਾਰ ਮੂੰਹੇ ਮੋਹ ਖਾਏ। ਜ਼ੋਰ ਜ਼ਬਰਦਸਤੀ ਕਰਨੀ ਜ਼ੁਲਮ ਹੈ ਅਤੇ ਇਸ ਕਰਮ ਲਈ ਖੁਦਾਏ ਜੀਵ ਪਾਸੋਂ।